ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖੋਂ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓਜ਼ ਕੰਟੀਨਿਊ ਅਪਲੋਡ ਕਰ ਰਿਹਾ ਹਾਂ ਮੈਥ ਦੀਆਂ, ਅਤੇ ਪਹਿਲਾਂ ਟਾਈਮ ਐਂਡ ਵਰਕ ਦੀ, ਫਿਰ ਐਲਸੀਐਮ ਦੀ, ਅਤੇ ਅੱਜ ਦੋਸਤੋ ਜੋ ਮੈਂ ਤੁਹਾਨੂੰ ਵੀਡੀਓ ਪ੍ਰੋਵਾਈਡ ਕਰਨ ਲੱਗਿਆ ਹਾਂ ਇਹ ਹੈ ਕਲੌਕ ਤੇ ਬੇਸਡ। ਕਲੌਕ ਦੇ ਸਮ ਬਹੁਤ ਹੀ ਜ਼ਿਆਦਾ ਪੁੱਛੇ ਜਾਂਦੇ ਹਨ ਪੇਪਰ ਦੇ ਵਿੱਚ, ਤਾਂ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਤਾਂ ਦੋਸਤੋ, ਕਲੌਕ ਦੀ ਗੱਲ ਕਰੀਏ ਤਾਂ ਕਲੌਕ ਦਾ ਜੋ ਬੇਸਿਕ ਕਨਸੈਪਟ ਹੈ, conceptual video ਹੈ, ਇਹ ਕਨਸੈਪਟ ਹੈ, ਉਹ ਅਸੀਂ ਦੇਖਣਾ ਹੈ ਕਿ ਕੀ ਹੁੰਦਾ ਹੈ। ਤਾਂ ਸਾਨੂੰ ਪਤਾ ਹੈ ਕਿ ਜੋ ਸਾਡਾ ਇਹ ਕਲੌਕ ਹੈ, ਕਲੌਕ ਸਾਡਾ 360 ਡਿਗਰੀ ਦਾ ਹੁੰਦਾ ਹੈ। ਜੇਕਰ ਅਸੀਂ ਘੰਟੇ ਵਾਲੀ ਸੂਈ ਦੀ ਗੱਲ ਕਰੀਏ ਤਾਂ ਦੋਸਤੋ ਸਾਨੂੰ ਪਤਾ ਹੈ ਕਿ ਸਾਡੇ ਟੋਟਲ ਕਿੰਨੇ ਹੁੰਦੇ ਹਨ? 12 ਘੰਟੇ ਹੁੰਦੇ ਹਨ। ਜੇਕਰ ਅਸੀਂ ਘੰਟੇ ਵਾਲੀ ਸੂਈ ਦੀ ਗੱਲ ਕਰ ਰਹੇ ਹਾਂ, ਇਹ ਕੀ ਹੈ ਦੋਸਤੋ? ਘੰਟੇ ਵਾਲੀ ਦੀ ਗੱਲ ਕਰ ਰਹੇ ਹਾਂ, ਮਤਲਬ ਘੰਟੇ ਵਾਲੀ ਸੂਈ ਦੀ ਗੱਲ ਕਰ ਰਹੇ ਹਾਂ, ਅਤੇ ਗੱਲ ਕਿੰਦੀ ਹੋ ਰਹੀ ਹੈ? ਸਾਡੇ ਕੋਣ ਦੀ ਗੱਲ ਹੋ ਰਹੀ ਹੈ। ਤਾਂ 360 ਡਿਗਰੀ 12 ਘੰਟਿਆਂ ਤੱਕ ਜਦੋਂ ਸਾਡੇ ਕੀ ਹੈ 1 ਤੋਂ ਲੈ ਕੇ 2, 3, 4, 5, 6, 7, 8, 9, 10, 11, 12, ਜਦੋਂ ਤੱਕ ਸਾਡੇ 12 ਕੰਪਲੀਟ ਹੋ ਜਾਂਦੇ ਨੇ, 12 ਆਵਰ ਕੰਪਲੀਟ ਹੋ ਜਾਂਦੇ ਹਨ, ਤਾਂ 360 ਡਿਗਰੀ ਦਾ ਕੋਣ ਘੜੀ ਤੇ ਬਣ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਦੇਖਦੇ ਹਾਂ ਕਿ 1 ਘੰਟੇ ਦੇ ਵਿੱਚ ਕਿੰਨੇ ਡਿਗਰੀ ਦਾ ਕੋਣ ਬਣੇਗਾ। ਫਿਰ 360 ਬਟਾ ਕੀ ਹੋ ਜਾਵੇਗਾ? 12 ਹੋ ਜਾਵੇਗਾ, ਅਤੇ 12 ਦੂਣਾ 24, 12 ਤੀਆ 36, ਮਤਲਬ ਕੀ ਹੈ 1 ਘੰਟੇ ਦੇ ਵਿੱਚ ਦੋਸਤੋ ਸਾਡਾ 30 ਡਿਗਰੀ ਦਾ ਕੋਣ ਬਣਦਾ ਹੈ। ਉਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਹੁਣ ਘੰਟੇ ਵਿੱਚ ਮਿੰਟ ਵਾਲੀ ਸੂਈ, ਮਤਲਬ ਕੀ ਹੈ ਘੰਟੇ ਦੀ ਗੱਲ ਹੀ ਹੋ ਰਹੀ ਹੈ ਤੇ ਇਹਦੇ ਵਿੱਚ ਕੀ ਹੈ ਮਿੰਟ, ਮਤਲਬ ਕੀ ਹੈ 1 ਘੰਟਾ, 1 ਘੰਟੇ 'ਚ ਸਾਡੇ ਕਿੰਨੇ ਮਿੰਟ ਹੁੰਦੇ ਹਨ? 30 ਮਿੰਟ, ਸੌਰੀ 60 ਮਿੰਟ ਹੁੰਦੇ ਹਨ। ਤਾਂ 60 ਮਿੰਟਾਂ ਦੇ ਵਿੱਚ ਜੇਕਰ ਸਾਡਾ ਕੋਣ ਹੈ 30 ਡਿਗਰੀ ਬਣਦਾ ਹੈ ਤਾਂ 1 ਮਿੰਟ ਦੇ ਵਿੱਚ ਅਸੀਂ ਇਹ ਵੀ ਯਾਦ ਰੱਖਣਾ ਹੈ, conceptual video ਹੈ, ਤਾਂ 1 ਮਿੰਟ ਦੇ ਵਿੱਚ ਦੋਸਤੋ ਕਿੰਨਾ ਬਣੇਗਾ? 30 ਡਿਗਰੀ ਬਟਾ ਹੋ ਜਾਵੇਗਾ 60, ਅਤੇ ਇਹ ਕੱਟਿਆ ਜਾਵੇਗਾ ਤਾਂ 1/2 ਡਿਗਰੀ ਮੀਨਸ ਕੀ ਹੈ 0.5 ਡਿਗਰੀ ਕੀ ਹੈ ਸਾਡਾ ਆ ਜਾਵੇਗਾ। ਕਨਸੈਪਟ ਦੇ ਵਿੱਚ ਦੋਸਤੋ ਇਹੀ ਚੀਜ਼ਾਂ ਹੁੰਦੀਆਂ ਹਨ। ਘੰਟੇ ਵਾਲੀ ਸੂਈ 30 ਡਿਗਰੀ ਦਾ ਕੋਣ ਬਣਾਵੇਗੀ। ਜੇਕਰ ਸਾਡਾ ਕਲੌਕ ਹੈ, ਕਲੌਕ ਦੇ ਵਿੱਚ ਜੇਕਰ ਸਾਡਾ ਇਹ 12 ਹੈ ਤੇ ਇੱਥੇ ਕੀ ਹੈ 1 ਵੱਜ ਰਿਹਾ ਹੈ, 1 ਹੈ ਤੇ 12 ਹੈ, ਜੋ ਆਹ ਵਿਚਲਾ ਡਿਸਟੈਂਸ ਹੋਵੇਗਾ ਇਹ ਸਾਡਾ ਦੋਸਤੋ ਸੌਰੀ 30 ਡਿਗਰੀ ਦਾ ਡਿਸਟੈਂਸ ਹੋਵੇਗਾ। 1 ਘੰਟਾ, 1 ਤੋਂ ਬਾਅਦ 2 ਵੱਜਦੇ ਹਾਂ ਤਾਂ 2 ਦੇ ਵਿੱਚ ਫਿਰ 30 ਡਿਗਰੀ ਦਾ ਡਿਸਟੈਂਸ ਹੋ। ਇਸ ਤਰ੍ਹਾਂ ਕਰਦੇ ਕਰਦੇ ਕੀ ਹੈ 360 ਡਿਗਰੀ ਦਾ ਸਾਡਾ ਹੋ ਜਾਂਦਾ ਹੈ, ਕਵਰ ਹੋ ਜਾਂਦਾ ਹੈ। ਤਾਂ ਦੋਸਤੋ ਇਹ ਘੰਟੇ ਵਾਲੀ ਸੂਈ ਦੀ ਆਪਾਂ ਗੱਲ ਕੀਤੀ ਹੈ ਓਨਲੀ। ਜੇਕਰ ਆਪਾਂ ਇੱਥੇ ਗੱਲ ਕਰ ਲਈਏ ਇਸੇ ਦੇ ਵਿੱਚ ਹੀ, ਇਹ ਤਾਂ ਕੀ ਘੰਟੇ ਵਾਲੀ ਦੀ, ਹੁਣ ਅਸੀਂ ਘੰਟੇ ਵਾਲੀ ਸੂਈ ਦੀ ਗੱਲ ਕਰ ਲਈ ਹੈ। ਇਹ ਦੋਸਤੋ ਕਨਸੈਪਚੁਅਲ ਵੀਡੀਓ ਹੈ, ਕਨਸੈਪਟ ਪਤਾ ਹੋਣਾ ਜ਼ਰੂਰੀ ਹੈ। ਕਲੌਕ ਵਾਲੇ ਕੁਐਸਚਨ ਤਾਂ ਓਰਲੀ ਬਣ ਜਾਂਦੇ ਹਨ, ਵਿਦਆਊਟ ਫਾਰਮੂਲਾ ਸਾਡੇ ਕੁਐਸਚਨ ਬਣਨਗੇ ਅਤੇ ਕਿਸ ਤਰ੍ਹਾਂ ਬਣਨਗੇ ਉਹ ਤੁਹਾਨੂੰ ਮੈਂ ਦੱਸ ਰਿਹਾ ਹਾਂ। ਤਾਂ ਦੋਸਤੋ ਚੰਗੀ ਤਰ੍ਹਾਂ ਨਾਲ ਦੇਖੋ ਵੀਡੀਓ ਨੂੰ, ਸਮਝੋ ਕੀ ਕਿਹਾ ਗਿਆ ਹੈ ਇਸ ਵਿੱਚ। 12 ਘੰਟਿਆਂ ਦੇ ਵਿੱਚ 360 ਡਿਗਰੀ ਦਾ ਕੋਣ ਬਣਦਾ ਹੈ, ਕਿਉਂਕਿ ਘੰਟੇ ਵਾਲੀ ਸੂਈ ਦਾ ਮਤਲਬ ਹੈ ਛੋਟੀ ਸੂਈ ਹੁੰਦੀ ਹੈ ਜੋ ਕੀ ਹੈ ਉਹ ਸਾਨੂੰ ਘੰਟੇ ਦਰਸਾਉਂਦੀ ਹੈ। 1 ਵੱਜ ਗਿਆ, 2 ਵੱਜ ਗਏ, 3 ਵੱਜ ਗਏ, 4 ਵੱਜ ਗਏ, 5 ਵੱਜ ਗਏ, 6 ਵੱਜ ਗਏ, ETC। 12 ਘੰਟਿਆਂ ਤੱਕ ਜਾਂ 24 ਘੰਟਿਆਂ ਤੱਕ ਕੀ ਹੈ ਦਰਸਾਉਂਦੀ ਹੈ। ਵੈਸੇ ਤਾਂ ਦੋਸਤੋ ਸਾਰੇ ਕੁਐਸਚਨ 12 ਘੰਟੇ ਵਾਲੀ ਸੂਈ ਹੀ ਹੋਵੇਗੀ, 12 ਘੰਟੇ ਵਾਲੀ ਘੜੀ ਹੀ ਹੋਵੇਗੀ। ਤਾਂ ਹੁਣ ਗੱਲ ਕਰਦੇ ਹਾਂ ਅਸੀਂ 1 ਮਿੰਟ ਵਾਲੀ ਸੂਈ ਦੀ ਗੱਲ ਕਰਦੇ ਹਾਂ। ਮਤਲਬ ਕੀ ਹੈ, ਇਹ ਉਹ ਸਾਡੀ ਘੰਟੇ ਵਾਲੀ ਸੀ, ਇਹ ਸਾਡੀ ਕੀ ਹੋ ਗਿਆ ਮਿੰਟ ਵਾਲੀ ਸੂਈ ਦੀ ਅਸੀਂ ਗੱਲ ਕਰਨ ਲੱਗੇ ਹਾਂ। ਤਾਂ ਸਾਨੂੰ ਪਤਾ ਹੈ ਕਿ ਜੋ ਹੁੰਦਾ ਹੈ ਕੋਣ ਤਾਂ 360 ਡਿਗਰੀ ਦਾ ਹੀ ਹੁੰਦਾ ਹੈ ਅਤੇ 1 ਘੰਟੇ ਦੇ ਵਿੱਚ ਕਿੰਨੇ ਮਿੰਟ ਹੁੰਦੇ ਹਨ? ਫਿਰ 60 ਮਿੰਟ ਕੰਪਲੀਟ ਹੁੰਦੇ ਹਨ 1 ਘੰਟੇ ਦੇ। ਜਦੋਂ ਜੋ ਵੀ ਘੜੀ ਹੈ, ਮੰਨ ਲਓ ਇਹ ਘੜੀ ਹੈ, ਇਹ ਸੂਈ ਇੱਥੋਂ ਚੱਲਦੀ ਹੈ, ਇੱਥੋਂ ਐਂ ਕਰਦੀ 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 ਇੱਥੇ ਪਹੁੰਚ ਜਾਂਦੀ ਹੈ ਮਿੰਟ ਵਾਲੀ ਸੂਈ, ਤਾਂ ਸਾਡਾ 360 ਡਿਗਰੀ ਦਾ ਚੱਕਰ ਪੂਰਾ ਹੋ ਜਾਂਦਾ ਹੈ। ਸੂਈ ਕੀ ਹੈ, ਚੱਕਰ ਪੂਰਾ ਕਰਦੀ ਹੈ। ਤਾਂ ਇਹੀ ਅਸੀਂ ਸਮਝਣਾ ਹੈ। 1 ਮਿੰਟ ਦੇ ਵਿੱਚ ਫਿਰ ਕਿੰਨਾ ਬਣੇਗਾ? 360 ਡਿਗਰੀ ਬਟਾ 60, ਤਾਂ 6 ਡਿਗਰੀ, ਮਤਲਬ ਕੀ ਹੈ ਸਾਡਾ 6 ਡਿਗਰੀ ਦਾ ਕੋਣ ਬਣੇਗਾ। ਮਿੰਟ ਵਾਲੀ ਸੂਈ ਦੋਸਤੋ ਯਾਦ ਰੱਖਣਾ ਹੈ 6 ਡਿਗਰੀ ਦਾ ਕੋਣ ਬਣਾਉਂਦੀ ਹੈ ਅਤੇ ਘੰਟੇ ਵਾਲੀ ਸੂਈ 1 ਮਿੰਟ ਵਿੱਚ 0.5 ਡਿਗਰੀ ਦਾ ਕੋਣ ਬਣਾਵੇਗੀ ਅਤੇ 1 ਘੰਟੇ ਵਿੱਚ 30 ਡਿਗਰੀ ਦਾ ਕੋਣ ਬਣਾਵੇਗੀ। ਇਹ ਤੁਸੀਂ ਤਿੰਨ ਚੀਜ਼ਾਂ ਯਾਦ ਰੱਖਣੀਆਂ। ਜੇਕਰ ਉਹਨੇ ਕਿਹਾ ਘੜੀ ਦੇ ਉੱਤੇ 2 ਵਜੇ ਹਨ ਤਾਂ ਸਿੱਧਾ ਕੀ ਹੈ 1 ਘੰਟੇ 'ਚ 30 ਡਿਗਰੀ ਦਾ ਬਣਾਉਂਦੀ ਹੈ, 2 ਵਜੇ ਹਨ ਤਾਂ 2 ਘੰਟੇ ਹੋ ਗਏ, ਤਾਂ 60 ਡਿਗਰੀ ਕੀ ਆ ਗਿਆ ਸਾਡਾ ਆਨਸਰ ਆ ਗਿਆ। ਤੇ ਇਹ ਕੀ ਹੋ ਗਿਆ, 1 ਮਿੰਟ ਵਿੱਚ 1 ਘੰਟੇ ਵਾਲੀ ਸੂਈ ਹੈ ਜੋ 1 ਮਿੰਟ ਵਿੱਚ ਕੀ ਹੈ ਅੱਧਾ ਚੱਲਦੀ ਹੈ। ਜੇਕਰ ਮਿੰਟ ਵਾਲੀ ਸੂਈ 6 ਡਿਗਰੀ ਦਾ ਕੋਣ ਬਣਾਉਂਦੀ ਹੈ, ਮਤਲਬ ਕੀ ਹੈ 6 ਡਿਗਰੀ ਗਾਂਹ ਵੱਲ ਨੂੰ ਜਾਂਦੀ ਹੈ, ਤਾਂ ਇਹ ਤਾਂ 6 ਦਾ ਅੱਧ ਹੀ ਜਾਂਦੀ ਹੈ। ਤਾਂ ਜੇਕਰ ਅਸੀਂ ਅੰਤਰ ਦੇਖੀਏ, ਡਿਫਰੈਂਸ ਦੇਖੀਏ, ਜੇਕਰ ਅਸੀਂ ਦੋਨਾਂ ਦਾ ਡਿਫਰੈਂਸ ਦੇਖਦੇ ਹਾਂ ਤਾਂ ਕਿੰਨਾ ਆ ਜਾਂਦਾ ਹੈ? 6 ਡਿਗਰੀ ਮਾਈਨਸ 0.5 ਡਿਗਰੀ ਬਰਾਬਰ ਕਿੰਨਾ ਆ ਗਿਆ ਦੋਸਤੋ? 5.5 ਡਿਗਰੀ। ਮਤਲਬ ਕੀ ਆ ਗਿਆ 5 ਸਹੀ 1/2, ਮਤਲਬ ਕੀ ਆ ਗਿਆ 11/2। ਹੁਣ 11/2 ਕੀ ਹੈ, ਇਹ ਸਾਡਾ ਅੰਤਰ ਵਾਲਾ ਆ ਗਿਆ। ਤੇ ਦੋਸਤੋ ਜੋ ਫਾਰਮੂਲਾ ਬਣਿਆ ਹੋਇਆ ਹੈ ਇਸ ਦਾ, ਉਹ ਬਣਿਆ ਹੈ ਜੋ ਫਾਰਮੂਲਾ ਹੈ, ਕੋਈ ਵੀ ਇਹ ਸਮ ਕੱਢਣਾ ਹੈ ਤਾਂ ਕਿਸ ਤਰ੍ਹਾਂ ਬਣਿਆ ਹੈ ਉਹ ਦੇਖੋ, ਇਹਦੇ ਵਿੱਚੋਂ ਹੀ ਬਣਿਆ ਹੈ ਜੋ ਹੈ ਫਾਰਮੂਲਾ।
ਅਸੀਂ ਵਿਦਆਊਟ ਫਾਰਮੂਲਾ ਕੱਢਣੇ ਹਨ, ਤਾਂ ਤੁਹਾਨੂੰ ਮੈਂ ਦੱਸ ਦਵਾਂ ਫਾਰਮੂਲਾ ਕੀ ਹੈ। ਅੰਤਰ ਕਿੰਨਾ ਹੈ? 11/2 ਦਾ, 11/2 ਗੁਣਾ ਮਿੰਟ, ਮਤਲਬ ਕੀ ਹੈ ਮਿੰਟ ਵਾਲੀ ਸੂਈ ਇੰਨੀ ਅੱਗੇ ਚੱਲਦੀ ਹੈ ਤਾਂ ਉਹ ਲਿਖ ਦਿੱਤਾ। ਮਾਈਨਸ ਕੀ ਕਰਨਾ ਹੈ ਅਸੀਂ 30 ਡਿਗਰੀ ਕੀ ਹੈ ਘੰਟੇ ਵਾਲੀ ਸੂਈ ਕੀ ਹੈ 30 ਡਿਗਰੀ ਦਾ ਕੋਣ ਬਣਾਉਂਦੀ ਹੈ ਇਨਟੂ ਘੰਟਾ, ਮਤਲਬ ਕੀ ਹੈ ਕਿੰਨੇ ਵੱਜ ਕੇ ਕਿੰਨੇ ਮਿੰਟ। ਜਦੋਂ ਤਾਂ ਮਿੰਟਾਂ ਦੀ ਗੱਲ ਆ ਜਾਂਦੀ ਹੈ ਤਾਂ ਅਸੀਂ 11/2 ਕਰ ਦਿੰਦੇ ਹਾਂ ਅਤੇ ਘੰਟਿਆਂ ਵਾਲੀ ਦੀ ਗੱਲ ਆ ਜਾਂਦੀ ਹੈ ਤਾਂ ਅਸੀਂ 30 ਡਿਗਰੀ ਨਾਲ ਕਰ ਦਿੰਦੇ ਹਾਂ ਉਸ ਨੂੰ ਗੁਣਾ ਤੇ ਉਹਦੇ ਵਿੱਚੋਂ ਘਟਾ ਦਈਏ ਤਾਂ ਸਾਡਾ ਕੀ ਆ ਜਾਂਦਾ ਹੈ, ਆਨਸਰ ਆ ਜਾਂਦਾ ਹੈ। ਤੁਸੀਂ ਕੋਈ ਵੀ ਕੁਐਸਚਨ ਹੋਵੇਗਾ ਇਸ ਫਾਰਮੂਲੇ ਦੇ ਨਾਲ ਕਰਨਾ, ਤੁਹਾਡਾ ਈਜ਼ੀਲੀ ਸੋਲਵ ਹੋਵੇਗਾ। ਤੇ ਦੋਸਤੋ, ਜਦੋਂ ਮੈਂ ਕਰਾਵਾਂਗਾ ਤੁਹਾਨੂੰ ਕੁਐਸਚਨ MCQ series ਲੈ ਕੇ ਆਵਾਂਗਾ, ਮਤਲਬ ਕੀ ਹੈ ਜੋ ਜਿੰਨੇ ਵੀ ਐਗਜ਼ਾਮ ਹੋਏ ਹਨ, ਪ੍ਰੀਵੀਅਸ ਈਅਰ ਐਗਜ਼ਾਮ ਹੋਏ ਹਨ, ਭਾਵੇਂ ਉਹ SSC ਹੋਵੇ, ਭਾਵੇਂ ਉਹ ਪੰਜਾਬ ਗੌਰਮੈਂਟ ਹੋਵੇ, ਭਾਵੇਂ ਹਰਿਆਣਾ ਗੌਰਮੈਂਟ, ਹਿਮਾਚਲ, 28 ਸਟੇਟਸ ਹਨ ਸਾਡੀਆਂ, ਕਿਸੇ ਮਰਜ਼ੀ ਸਟੇਟ ਦਾ ਹੋ ਸਕਦਾ ਹੈ, ਤਾਂ ਸਾਰਿਆਂ ਵਿੱਚ ਕਲੋਕ ਆਉਂਦਾ ਹੈ ਤੇ ਜਿੰਨੇ ਕੁਐਸਚਨ ਹੋਣਗੇ ਸਾਰੇ ਐਗਜ਼ਾਮ ਦੇ ਵਿੱਚ ਆਏ ਹੋਏ ਕੁਐਸਚਨ ਹਨ। ਤਾਂ ਉਹਨਾਂ ਨੂੰ ਕਰਨ ਦੀ ਸਟ੍ਰੈਟਜੀ ਕੀ ਹੋਣੀ ਚਾਹੀਦੀ ਹੈ ਦੋਸਤੋ? ਕਲੋਕ ਦੇ ਕੁਐਸਚਨ ਵਿਦ ਇਨ ਸੈਕਿੰਡ 'ਚ ਬਣ ਜਾਂਦੇ ਹਨ। ਸੈਕਿੰਡ ਦਾ ਮਤਲਬ ਇਹ ਨਹੀਂ ਕਿ 1 ਸੈਕਿੰਡ 'ਚ ਬਣ ਜਾਂਦਾ ਹੈ, 5 ਸੈਕਿੰਡ ਵੀ ਲੱਗ ਸਕਦੇ ਹਨ, 10 ਸੈਕਿੰਡ ਵੀ ਲੱਗ ਸਕਦੇ ਹਨ। ਤਾਂ 10 ਸੈਕਿੰਡ ਤੋਂ ਵੱਧ ਟਾਈਮ ਨਹੀਂ ਲੱਗਦਾ, ਕਿਉਂਕਿ ਅਸੀਂ ਟਾਈਮ ਦੇਖਣਾ ਹੁੰਦਾ ਹੈ ਤੇ ਟਾਈਮ ਦੇਖਦੇ ਸਾਰ ਹੀ ਅਸੀਂ ਕੀ ਹੈ, ਜੇਕਰ ਅਸੀਂ ਫਾਰਮੂਲਾ ਲਗਾਵਾਂਗੇ, ਫਾਰਮੂਲਾ ਬੇਸ ਤੇ ਚੱਲਾਂਗੇ, ਸਾਡਾ ਟਾਈਮ ਓਬਵੀਅਸ ਹੈ ਜ਼ਿਆਦਾ ਲੱਗੇਗਾ, ਕਿਉਂਕਿ ਅਸੀਂ ਕਾਪੀ ਪੈਨ ਯੂਜ਼ ਕਰਾਂਗੇ। ਜੇਕਰ ਅਸੀਂ ਵਿਦਆਊਟ ਫਾਰਮੂਲਾ ਚੱਲਾਂਗੇ ਤਾਂ ਸਾਡਾ ਟਾਈਮ ਹੀ ਬਹੁਤ ਜ਼ਿਆਦਾ ਘੱਟ ਜਾਵੇਗਾ। ਇਹ ਤਾਂ ਦੋਸਤੋ ਕਾਮਨ ਸੈਂਸ ਦੀ ਗੱਲ ਹੈ ਕਿ ਜਦੋਂ ਵਿਦਆਊਟ ਪੈਨ ਪੇਪਰ ਅਸੀਂ ਕੋਈ ਵੀ ਚੀਜ਼ ਕਰਦੇ ਹਾਂ, ਮੈਂਟਲੀ ਕਰਦੇ ਹਾਂ, ਤਾਂ ਟਾਈਮ ਸਾਡਾ ਓਬਵੀਅਸ ਹੈ ਬਹੁਤ ਹੀ ਜ਼ਿਆਦਾ ਘੱਟ ਲੱਗਦਾ ਹੈ। ਤਾਂ ਦੋਸਤੋ, ਇਹ ਤਾਂ ਤੁਹਾਨੂੰ ਫਾਰਮੂਲਾ ਦੱਸਿਆ ਹੈ, ਬਟ ਇਸ ਤੋਂ ਅੱਗੇ ਜਦ ਮੈਂ ਸੀਰੀਜ਼ ਲੈ ਕੇ ਆਵਾਂਗਾ, ਕੁਐਸਚਨ ਸੀਰੀਜ਼ ਲੈ ਕੇ ਆਵਾਂਗਾ, ਤਾਂ ਤੁਸੀਂ ਉਹਨਾਂ ਨੂੰ ਓਰਲੀ ਕਰਨਾ ਸਿੱਖ ਜਾਓਗੇ। ਬਟ ਉਸ ਤੋਂ ਪਹਿਲਾਂ ਕੀ ਹੈ, ਇਹ ਕਨਸੈਪਟ ਦੇਖੋ। ਘੰਟੇ ਵਾਲੀ ਸੂਈ 1 ਘੰਟੇ ਵਿੱਚ 30 ਡਿਗਰੀ ਦਾ ਕੋਣ ਬਣਾਉਂਦੀ ਹੈ, 1 ਮਿੰਟ ਵਿੱਚ 0.5 ਡਿਗਰੀ ਦਾ ਕੋਣ ਬਣਾਉਂਦੀ ਹੈ। ਤੇ ਜੇਕਰ ਮਿੰਟ ਵਾਲੀ ਸੂਈ ਦੀ ਗੱਲ ਕਰੀਏ, ਮਿੰਟ ਵਾਲੀ ਸੂਈ ਹੈ ਜੋ ਕੀ ਹੈ 1 ਮਿੰਟ ਵਿੱਚ 6 ਡਿਗਰੀ ਦਾ ਕੋਣ ਬਣਾਵੇਗੀ। ਅਤੇ ਜੇਕਰ ਇਹਨਾਂ ਦੋਨਾਂ ਦਾ ਅੰਤਰ ਦੇਖ ਲਈਏ, ਮਿੰਟ ਵਾਲੀ ਸੂਈ ਘੰਟੇ ਵਾਲੀ ਸੂਈ ਨਾਲੋਂ ਕਿੰਨੀ ਅੱਗੇ ਹੁੰਦੀ ਹੈ, ਤਾਂ 11/2 ਡਿਗਰੀ ਪਾ ਦਿੰਦੇ ਹਾਂ, ਇੱਥੇ ਕੀ ਹੁੰਦੀ ਹੈ, ਅੱਗੇ ਹੁੰਦੀ ਹੈ। ਸਾਰੀਆਂ ਕੀ ਹੈ ਡਿਗਰੀ ਹਨ, ਤਾਂ ਡਿਗਰੀ ਦਾ ਸਮ ਹੈ ਤਾਂ ਡਿਗਰੀ ਹੀ ਆਵੇਗਾ, ਤਾਂ 11/2 ਡਿਗਰੀ ਕੀ ਹੈ ਅੱਗੇ ਹੁੰਦੀ ਹੈ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਦੋਸਤੋ। ਜੇਕਰ ਵੀਡੀਓ ਵਧੀਆ ਲੱਗੀ, ਤੁਸੀਂ ਕੀ ਕਰਨਾ ਹੈ ਉਹ ਤੁਹਾਨੂੰ ਵਾਰ-ਵਾਰ ਪਹਿਲਾਂ ਵਾਲੀਆਂ ਵੀਡੀਓ ਵਿੱਚ ਕਿਹਾ ਗਿਆ ਹੈ, ਤਾਂ ਦੋਸਤੋ ਉਸ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ। ਜੇਕਰ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਤੁਸੀਂ ਉਹ ਕਰ ਦੋਗੇ, ਅਤੇ ਹੋਰ ਵੀ ਚੀਜ਼ਾਂ ਕਹੀਆਂ ਗਈਆਂ ਹਨ ਤਾਂ ਤੁਸੀਂ ਉਹਨਾਂ ਨੂੰ ਵੀ ਓਬਵੀਅਸ ਕਰੋਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਤਾਂ ਦੋਸਤੋ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਕਰਨਾ। ਮੇਰਾ ਏਮ ਹੈ ਤੁਹਾਡਾ ਪੇਪਰ ਕਰੈਕ ਕਰਵਾਉਣਾ, ਭਾਵੇਂ ਕੋਈ ਵੀ ਐਗਜ਼ਾਮ ਹੋਵੇ, ਹਾਈ ਲੈਵਲ ਦਾ ਹੋਵੇ, ਲੋ ਲੈਵਲ ਦਾ ਹੋਵੇ। ਇਹ ਕੁਐਸਚਨ ਆਇਆ ਤਾਂ ਕੁਐਸਚਨ ਤੁਸੀਂ ਛੱਡਣਾ ਨਹੀਂ ਹੈ, 1 ਨੰਬਰ ਦਾ ਕੁਐਸਚਨ ਹੋਵੇਗਾ ਅਤੇ ਸਾਨੂੰ ਜੋਬ ਲੈਣ ਲਈ ਤਾਂ 0.25 ਨੰਬਰ ਹੁੰਦੇ ਹਨ, ਬਹੁਤ ਜ਼ਿਆਦਾ ਹੁੰਦੇ ਹਨ। ਇਹ ਤਾਂ ਫਿਰ ਵੀ 1 ਨੰਬਰ ਦਾ ਕੁਐਸਚਨ ਹੈ ਤੇ ਜੇਕਰ ਅਸੀਂ ਇੱਥੇ ਗੈਸ ਲਾ ਕੇ ਆਵਾਂਗੇ ਤਾਂ 1.25 ਨੰਬਰ ਸਾਡੇ ਕੱਟੇ ਜਾਣਗੇ। ਤਾਂ ਅਸੀਂ ਉਹਨਾਂ ਤੋਂ ਤਾਂ ਬਚਣਾ ਹੈ ਤੇ ਇਸ ਤਰ੍ਹਾਂ ਦੇ ਕੁਐਸਚਨਾਂ ਨੂੰ ਅਸੀਂ ਕਰਕੇ ਆਉਣਾ ਹੈ। So thanks for watching my this video. ਸਤਿ ਸ਼੍ਰੀ ਅਕਾਲ ਜੀ।